ਮੈਂ ਇਹ ਸਾਡਾ ਪੜੇ ਛੋੜ ਸਕਦਾ ਜੀ ਮਤਲਬ ਸਾਡੇ ਮਲਤਾਜ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲਟ ਹੈ ਰ 1.5 ਸਾਲ ਹੋ ਗਏ ਹੋਇਆ ਨਾ ਤੇ ਇੱਕ ਘਰੇ ਦੋਏ ਜੀ ਰਹਿੰਦੇ ਸੀ ਬੇਟਾ ਇਹਨਾਂ ਦਾ ਬਾਰਵਾ ਬੇਟੀਆਂ ਨੇ ਦੋਏ ਬੈਈਆਂ ਨੇ ਤੇ ਸਵੇਰੇ ਭੁਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਮਿੰਟ ਗਿਆ ਤਾਂ ਕਰਤਾ ਮੈਂ ਸ਼ੌਪ ਤੇ ਜਾਣ ਰਿਹਾ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤਾਂ ਮੈਨੂੰ ਕਹਿੰਦੇ ਵੀ ਵੀਰ ਤਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵਾਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿਹਾ ਕਿੱਥੇ ਚੱਲ ਕਿੱਥੇ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜਿੰਦਰੇ ਕੰਦਾ ਉੱਚੀਆਂ ਨੇ ਘਰ ਦੀਆ ਤੇ ਲਾਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜਾ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ ਦੋਆ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਜਦੋਂ ਫੋਨ ਆਇਆ ਵਾ ਫਟਕਦੇ ਉਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ ਕਹਿੰਦੇ ਟ੍ਰੇ ਥੱਲੇ ਆ ਗਿਆ ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਈ ਛਿੱਤੀ ਮਤਲਬ ਰਾਤ ਆ ਕਿੱਦਾਂ ਗਿਆ ਵਾ ਜਲੋ ਮੈਂ ਰਾਤੀ ਮਤਲਬ ਚਲਦਾ ਫਿਰਦਾ ਕੋਈ ਅਸੀ ਗੱਲ ਨਹੀਂ ਹੈਗੀ ਰਾਤ ਕਰ ਸੀ ਉਹ ਰਾਤ ਕਰ ਸੀ ਸੁੱਤੇ ਦੋਏ ਜੀ ਸੁੱਤੇ ਕਰ ਲਾਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਕਰ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੀਆਂ ਲਾਗੇ ਮੰਜੀਆਂ ਟੋਆਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿਦਾਂ ਟੱਪੀਆ ਕੰਧ ਕੁੰਨ ਤੇ ਮੈਂ ਦੇਖਿਆ ਕੋਈ ਨਿਸ਼ਾਨਦ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਜਾਂਦੇ ਪਰਿਵਾਰ ਚ ਦੋਹੇ ਜੀ ਆ ਮਤਲਬ ਬੇਟਾ ਇਹਨਾਂ ਦਾ ਬਾਹਰ ਵਾ ਹਾਂਜੀ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਦੋਹੇ ਜੀ ਰਹਿੰਦੇ ਸੀਗੇ ਤੇ ਇਹ ਹੁਣ ਕਹਾਣੀ ਦਾ ਪਤਾ ਨਹੀਂ ਲੱਗਾ ਵੀ ਕਿੱਦਾਂ ਕੀ ਗੱਲ ਹੋਈ ਹੈ ਕਿੱਦਾਂ ਨਹੀਂ ਆਇਆ ਇਹ ਮੈਨੂੰ ਸਵੇਰੇ 7 ਵਜੇ ਤੋਂ 5 ਮਿੰਟ ਕੀਤਾ ਹੀ ਫੋਨ ਆਇਆ ਜੀ 7 ਵਜੇ ਫੋਨ ਆਇਆ ਪੂਰਾ ਹਾਂਜੀ ਤੇ ਪੁਲਿਸ ਮੌਕੇ ਤੇ ਪਹੁੰਚੀ ਹੋਈ ਮੈਂ ਇੱਥੇ ਆਇਆ ਵਾ ਤੇ ਮੈਂ ਪਹਿਲਾਂ ਫੋਨ ਤੇ ਫੋਨ ਕੀਤਾ ਵਾ ਮੈਨੂੰ ਕਿਹਾ ਵੀ ਇਹਦੇ ਫੋਨ ਤੇ ਫੋਨ ਦੇ ਕੋਲ ਹੀ ਆ ਫੋਨ ਤੇ ਫੋਨ ਕਰੋ ਅਗੇ ਇਹਨਾਂ ਨਾਲ ਗੱਲ ਕਿਸੇ ਨੌਕਰੀਮਾਜ਼ਮ ਨਾਲ ਹੋਈ ਆ ਫਿਰ ਮੈਂ ਆਂਦੇ ਇਥੇ ਮੁਲਾਜ਼ਮਾ ਹੈਗੇ ਸੀ ਇਹ ਰੇਲਵੇ ਦੇ ਤੇ ਉਹਨਾਂ ਨੇ ਕਿਹਾ ਵੀ ਇਦਾਂ ਡੈਡਵਾੜੀ ਭਾਈ ਕਨੂਵਾਰ ਰੋਡ ਦੇ ਉੱਤੇ ਜਿਹੜਾ ਫਾੜਕਾ ਉੱਥੇ ਸਾਈਡ ਤੇ ਕਰਕੇ ਪਈ ਆ ਤੇ ਇਹ ਚਲੋ ਪੁਲਿਸ ਨੂੰ ਵੈਰੀਫਿਕੇਸ਼ਨ ਕਰੀਓ ਕਿੱਦਾਂ ਮਤਲਬ ਆਇਆ ਪਿੰਡੋਂ ਕਿੱਦਾਂ ਮਤਲਬ ਆ ਸਕਦਾ ਮਤਲਬ 10-12 ਕਿਲੋਮੀਟਰ ਸਾਡੇ ਸੋਂ ਪਿੰਡ ਬਾ ਤੇ ਮਤਲਬ ਹੁਣ ਕਾ ਕਹਿ ਨਹੀਂ ਜਾ ਸਕਦਾ ਜੀ ਕਿ ਕੀ ਗੱਲ ਹੋਈ ਤੇ ਕੀ ਹਸਾ ਨੀ ਮੰਗ ਅਸੀਂ ਕੁਝ ਨਹੀਂ ਕਰਦੇ ਅਸੀਂ ਤੇ ਇਹ ਕਹਿੰਦੇ ਵੀ ਤਵਦੀਸ਼ ਕੀਤੀ ਜਾਏ ਵੀ ਬੰਦਾ ਕਿੱਦਾਂ ਕੈਮਰੇ ਲੱਗੇ ਰਸਤੇ ਦੇ ਵਿੱਚ ਕੋਈ ਅਸੀਂ ਗੱਲ ਨਹੀਂ ਹੈਗੀ ਤੇ ਕਿੱਦਾਂ ਆ ਗਿਆ ਮਤਲਬ ਜਾਂ ਮਤਲਬ ਕੀ ਇਹਦੇ ਮਨ ਦੇ ਵਿੱਚ ਆਇਆ ਪਤਾ ਨਹੀਂ ਕੋਈ ਠੀਕ ਠਾਕ ਬੜੇ ਵਧੀਆ ਸਾਰਾ ਪਰਿਵਾਰ ਰਹਿਣ ਦੇ ਹੱਸਦੇ ਕੋਈ ਦੇ ਵੀ ਕੀ ਗੱਲ ਇਹਦੇ ਮਨ ਦੇ ਵਿੱਚ ਹੋਈ ਆ ਕੀ ਨਹੀਂ ਹੋਈ ਤੇ ਕੋਈ ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ ਥੋੜੀ ਮਾੜੀ ਮੋਟੀ ਇਹਨੂੰ ਨੇ ਝੂਲੇ ਦੀ ਪ੍ਰੋਬਲਮ ਹੈਗੀ ਸੀ ਤੇ ਉਹ ਕੋਈ ਜਿਆਦਾ ਇਸ਼ੂ ਨਹੀਂ ਹੈਗਾ ਮਤਲਬ ਠੀਕ ਠਾਕ ਹੀ ਹੈ ਇਹੋ ਜੀ ਗੱਲ ਕੋਈ ਨਹੀਂ ਹੈਗੀ ਮੇਰਾ ਨਾਂ ਏਸੀ ਭਪਿੰਦਰ ਸਿੰਘਾ ਚੌਂਕੀਂਜਾ ਜੀਆਰਪੀ ਗੁਰਦਾਸਪੁਰ ਜੀ ਆ ਕੀ ਕਰਨਾ ਹੋਈ ਸੀ ਸਿਰੇ ਕਰਨਾ ਵੀ ਸਿਰੇ ਨੂੰ ਜਾਨੂੰ ਜਿਹੜੀ ਰਿਪੋਰਟ ਮਿਲੀ ਆ ਮੀਮੋ ਦਿੱਤੀ ਆ ਸਟੇਸ਼ਨ ਮਾਟਨੇ ਇੱਕ 1% ਜਿਹੜਾ ਵਾ ਲੈਂਗਨ ਟ੍ਰੈਕ ਤੇ ਉਹਦੀ ਮੀਮੋ ਤੇ ਅਸੀਂ ਉੱਤੇ ਆਏ ਆ ਆ ਕੇ ਹੀ ਵੇਖਿਆ ਵਾ ਇਕੜ ਨੱਕੇ ਨੇ ਵੀ ਸਰ ਸਾਨੂੰ ਸਵੇਰੇ 7:30 7 ਵਜੇ ਮੀਮੋ ਦੌਰਾਨ ਟ੍ਰੈਪ ਆਇਆ ਵਾ 7:30 ਸਾਡੇ ਕੋਲ ਆਈ ਹੈ 7:30 ਹੀ ਇਥੋਂ ਚੱਲ ਕੇ ਇੱਥੇ ਪਹੁੰਚ ਗਏ ਆ ਕੀ ਪਛਾਣ ਹੋਈ ਪਛਾਣ ਹੁਣ ਵੇਖ ਦਿਆਂਦੇ ਆ ਆਏ ਨੇ ਮੌਕੇ ਤੇ ਆਏ ਆ ਪਰਿਵਾਰ ਨੂੰ ਤਾਂ ਸਜਾਰੇ ਆਈ ਸੀ ਕਿ ਜੀ ਹਾਂ ਜੀ ਤੇ ਵੇਖ ਲੈਨੇ ਸਰ ਕੋ ਪਤਾ ਲੱਗ ਜਾਣਾ ਇਨਵੈਸਟੀਗੇਸ਼ਨ ਚ ਹੁਣ ਜੋ ਵੀ ਕਾਰਵਾਈ ਸਾਹਮਣੇ ਆਏਗੀ ਕਰਾਂਗੇ